ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਚੁਣਿਆ ਜਾਵੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਸ ਐਲਾਨ ਦਾ ਅਸਰ ਸਾਫ਼ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਤਹਿਤ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਪਹਿਲ ਕਦਮੀ ਦਿਖਾਉਂਦਿਆਂ ਨਾਭਾ ਬਲਾਕ ਦੇ ਪਿੰਡ ਸੰਗਤਪੁਰਾ ਭੋਕੀ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੀ ਪੰਚਾਇਤ ਚੁਣੀ ਗਈ। ਇਸ ਮੌਕੇ ਤੇ ਸਰਬਸੰਮਤੀ ਦੇ ਨਾਲ ਪਿੰਡ ਸੰਗਤਪੁਰਾ ਭੌਂਕੀ ਦੇ ਸਰਪੰਚ ਜੀਤ ਸਿੰਘ ਨੂੰ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਗਿਆ। ਸਰਪੰਚ ਜੀਤ ਸਿੰਘ ਬੀਏ ਪਾਸ ਹੈ ਅਤੇ ਅਕਾਲੀ, congress ਅਤੇ ਆਪ ਪਾਰਟੀ ਨੇ ਧੜੇਬੰਦੀ ਤੋਂ ਉੱਪਰ ਉੱਠ ਕੇ ਇਹ ਪਹਿਲ ਕਦਮੀ ਕੀਤੀ ਹੈ। ਇਸ ਮੌਕੇ ਤੇ ਪਿੰਡ ਦੇ ਸਰਪੰਚ ਜੀਤ ਸਿੰਘ ਨੇ ਕਿਹਾ ਕਿ ਸਾਡੇ ਪਿੰਡ ਦੇ ਸਮੁੱਚੇ ਨਗਰ ਨੇ ਸਰਬਸੰਮਤੀ ਨਾਲ ਪਿੰਡ ਦੇ ਵਿਕਾਸ ਨੂੰ ਮੁੱਖ ਰੱਖਦਿਆਂ ਤੇ ਪੜ੍ਹੇ ਲਿਖੇ ਅਨੁਸਾਰ ਮੈਨੂੰ ਚੁਣਿਆ ਹੈ। ਮੈਂ ਪਿੰਡ ਦੇ ਕੰਮ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਧੜੇਬੰਦੀ ਨੂੰ ਖਤਮ ਕਰਕੇ ਪਹਿਲ ਕਦਮੀ ਦਿਖਾਉਂਦਿਆਂ ਕਰਾਂਗਾ, ਤਾਂ ਜੋ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੇ।
ਇਹ ਕਈ ਦਿਨ ਤੋਂ ਗੱਲਬਾਤ ਚੱਲਦੀ ਸੀ ਸਾਰੇ ਮਿੱਤਰ ਪਿਆਰਿਆਂ ਦੇ ਤੇ ਸਾਰੇ ਨੇ ਸਹਿਮਤੀ ਦਿੱਤੀ। ਗੁਰੂ ਘਰ ਜਾ ਕੇ ਅੱਜ ਸੁਬਾਹ ਸਾਰਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਦਿੱਤਾ। ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਸਰਪੰਚੀ ਲੈਂਦੇ ਨੇ ਜਾਂ ਕੋਈ ਦਾਰੂ ਵੰਡ ਕੇ ਲੈਂਦੇ ਨੇ, ਨਿਰਪੱਖ ਹੋ ਕੇ ਬਣਨਾ ਚਾਹੀਦਾ। ਵੈਸੇ ਮੈਨੂੰ ਇਹਨਾਂ ਨੇ ਸੋਝੀ ਬੁੱਝੀ ਸਮਝਿਆ, ਮੈਂ BA ਕੀਤੀ ਹੋਈ ਸੀ, ਪੜ੍ਹਾਈ ਦੇ ਲੈਵਲ 'ਤੇ ਮੈਨੂੰ ਦੇਖ ਕੇ ਮੈਨੂੰ ਇਹਨਾਂ ਨੇ ਬਣਾਇਆ ਜੀ। ਇਹ ਤਾਂ ਜ਼ਰੂਰੀ ਹੈ ਜੀ, ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ, ਆਪਦੇ ਹੱਥੀਂ ਲਿਖਣ ਜਾਣਦਾ ਹੋਵੇ, ਪੰਜਾਬੀ ਪੜ੍ਹਨ ਜਾਣਦਾ ਹੋਵੇ, ਫਿਰ ਇਹਦੇ ਵਿੱਚ ਆਉਣ ਦਾ ਫਾਇਦਾ ਜੀ। ਭਾਈ ਪਿਛਲੀ ਵਾਰ ਜੀ ਇਲੈਕਸ਼ਨ ਲੜੀ ਸੀ ਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਏਗਾ ਕੁਛ ਕੁ ਵੋਟਾਂ 'ਤੇ। ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜ੍ਹਿਆ ਲਿਖਿਆ ਬੰਦਾ ਹੈ, ਵੀ ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਓ ਤਾਂ ਕਿ ਪ੍ਰੋਗਰੈਸ ਹੋਵੇ।
ਪਹਿਲਾਂ
ਵਧੀਆ ਸੋਚ ਹੈ ਜੀ ਸਰਕਾਰ ਦੀ ਜੀ, ਜੋ ਸੰਮਤੀ ਨਾਲ ਬਣ ਗਿਆ 5 ਲੱਖ ਪਿੰਡ ਦੀ ਡਿਵੈਲਪਮੈਂਟ ਵਿੱਚ ਵਧੀਆ ਯੋਗਦਾਨ ਪਾਉਣਗੇ ਜੀ। ਸਾਡੇ ਦੇਖੋ ਜੀ ਕੋਈ ਟੋਬੇ ਦੀ ਪਟਾਈ ਰਹਿੰਦੀ ਹੈ, ਉਹ ਪਾਣੀ ਪੀਣ ਘੱਟ ਹੈ, ਜਾਂ ਨਾਲੇ ਚੌੜੇ ਕਰਨ ਵਾਲੇ ਨੇ, ਸਾਈਡ 'ਤੇ ਇੱਟਾਂ ਲੱਗਣ ਵਾਲੀਆਂ ਨੇ ਕੰਧਾਂ ਦੇ ਲਵੇ, ਉਹ ਅਸੀਂ ਜ਼ਰੂਰ ਲਾਵਾਂਗੇ ਜੀ।
ਜਿਵੇਂ ਤੁਹਾਡੀ
ਕਹਿੰਦੇ ਵੀ ਸਾਰੇ ਲੋਕਾਂ ਨੂੰ ਇਹ ਚਾਹੀਦਾ ਵੀ ਅਸੀਂ ਪੱਖਪਾਤ ਛੱਡ ਕੇ ਜਾਂ ਪਾਰਟੀ ਬਾਜੀ ਨੂੰ ਛੱਡ ਕੇ ਉਹਦੇ ਉੱਪਰ ਉੱਠ ਕੇ ਸਰਬਸੰਮਤੀ ਨਾਲ ਹੀ ਬਣਨਾ ਚਾਹੀਦਾ। ਤਿੰਨ ਪਾਰਟੀਆਂ ਨੇ, congress, ਅਕਾਲੀ, ਆਮ ਆਦਮੀ, ਤਿੰਨੇ ਪਾਰਟੀਆਂ ਸਹਿਮਤ ਹੋ ਕੇ ਹੀ ਬਣਾਇਆ ਜੀ ਇਹਨਾਂ ਨੇ।
ਕਿਹੜੀਆਂ ਕਿਹੜੀਆਂ? ਅੱਛਾ।
ਕਿੰਨੀ?
ਘੱਟੋ ਘੱਟ 650 ਦੇ ਕਰੀਬ ਵੋਟ ਹੈ।